ਸ਼੍ਰੋਮਣੀ Akali dal ਦੀ ਪੋਲੀਟੀਕਲ ਕਾਨਫਰੰਸ ਹਮੇਸ਼ਾ ਹੀ ਹੁੰਦੀ ਹੈ।
ਹੂੰ
ਬਾਕੀ ਪਾਰਟੀਆਂ ਨੂੰ ਬਾਹਰ ਕਿਤੇ ਨਾ ਕਿਤੇ ਜਗ੍ਹਾ ਮਿਲਦੀ ਹੈ, ਕਿਉਂਕਿ ਐਸਜੀਪੀਸੀ ਦੇ ਉੱਤੇ ਹਮੇਸ਼ਾ ਸ਼੍ਰੋਮਣੀ Akali dal ਕਾਬਜ਼ ਰਿਹਾ ਆ। ਇੱਥੇ ਸ਼ਬਦ ਗਾਇਨ ਕਿਉਂ ਨਹੀਂ ਹੁੰਦੇ, ਇੱਥੇ ਪੋਲੀਟੀਕਲ ਗੱਲ ਹੁੰਦੀ ਕਿਉਂ ਹੈ? ਤਾਂ ਉਹ ਧਰਮ ਦੇ ਵਿੱਚ ਵੀ ਆਪਣੇ ਵਿਰੋਧੀਆਂ ਨੂੰ ਅਜਿਹਾ ਰਾਵਣ ਬਣਾ ਕੇ ਦਿਖਾਉਣਾ ਚਾਹੁੰਦਾ ਕਿ ਭਾਈ ਅਸੀਂ ਉਹ ਚੰਗੇ ਆ, ਬਾਕੀ ਤਾਂ ਮਾੜੇ।
ਹੂੰ
ਉਹ ਕਹਿੰਦੇ ਜੀ ਖਦਰਾਣੇ ਦੀ ਢਾਬ ਵਾਲੀ ਥਾਂ ਤੇ ਅਸੀਂ ਇਸ ਵਾਰ ਪੋਲੀਟੀਕਲ ਰੈਲੀ ਕਰਾਂਗੇ ਔਰ ਗੱਜ ਕੇ ਉੱਥੇ ਅਸੀਂ ਗੱਲ ਕਰਾਂਗੇ ਆਪਣੀ ਪਾਰਟੀ ਦੀ ਬੇਸ, ਤਾਂ 2027 ਦੇ ਵਿੱਚ ਆਪ ਚੋਣਾਂ ਲੜਾਂਗੇ।
ਹੂੰ ਜੀ ਬਿਲਕੁਲ ਜੀ।
ਸੋ ਵੱਡੇ ਇਕੱਠ ਕਰਨਾ ਉਹਨੂੰ ਇੱਕ ਪਾਵਰ ਦਾ ਸਿੰਬਲ ਮੰਨਿਆ ਜਾਂਦਾ ਆ। ਵੱਡੀ ਤੇ ਅਹਿਮ ਖਬਰ ਛਪੀ ਹੋਈ ਹੈ ਇੰਡੀਅਨ ਐਕਸਪ੍ਰੈਸ ਦੇ 5 ਨੰਬਰ ਪੇਜ ਦੇ ਉੱਤੇ ਕਿ BJP ਇਸ ਵਾਰ ਮਾਘੀ ਦੇ ਮੇਲੇ ਦੇ ਉੱਤੇ ਆਪਣੀ ਪੋਲੀਟੀਕਲ ਕਾਨਫਰੰਸ ਕਰੇਗੀ।
ਜੀ। ਜੀ।
ਸੋ ਵੱਡੀਆਂ ਵੱਡੀਆਂ ਰੈਲੀਆਂ ਹੁੰਦੀਆਂ ਨੇ, ਸਾਨੂੰ ਸਾਰਿਆਂ ਨੂੰ ਪਤਾ, ਤੁਸੀਂ ਵੀ ਗਏ ਹੋਵੋਗੇ, ਮੈਂ ਵੀ ਬਥੇਰੀ ਵਾਰ Muktsar ਰੈਲੀਆਂ ਕਵਰ ਕੀਤੀਆਂ ਨੇ।
ਹੂੰ
ਗੁਰਦੁਆਰਾ ਸਾਹਿਬ 1705 ਦੇ ਵਿੱਚ ਜਿੱਥੇ ਖਿਦਰਾਣੇ ਦੀ ਢਾਬ ਦੀ ਜੰਗ ਬੜੀ ਅਹਿਮ ਜੰਗ ਹੋਈ ਸੀ ਮੁਗਲਾਂ ਦੇ ਵਿਰੁੱਧ, ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਮੈਨੂੰ ਯਾਦ ਹੈ ਕਿ ਸਾਈਡ ਤੇ ਸੱਜੇ ਪਾਸੇ ਜਾ ਕੇ ਸ਼੍ਰੋਮਣੀ Akali dal ਦੀ ਪੋਲੀਟੀਕਲ ਕਾਨਫਰੰਸ ਹਮੇਸ਼ਾ ਹੀ ਹੁੰਦੀ ਹੈ।
ਜੀ ਹੂੰ ਹੂੰ ਹੂੰ
ਬਾਕੀ ਪਾਰਟੀਆਂ ਨੂੰ ਬਾਹਰ ਕਿਤੇ ਨਾ ਕਿਤੇ ਜਗ੍ਹਾ ਮਿਲਦੀ ਹੈ, ਕਿਉਂਕਿ ਐਸਜੀਪੀਸੀ ਦੇ ਉੱਤੇ ਹਮੇਸ਼ਾ ਸ਼੍ਰੋਮਣੀ Akali dal ਕਾਬਜ਼ ਰਿਹਾ ਆ।
ਜੀ।
ਤੇ ਜਿਹੜਾ ਵੀ ਕੋਈ ਸ਼ਖਸ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਉਂਦਾ, ਨਤਮਸਤਕ ਹੋਣ ਆਉਂਦਾ ਆ, ਉਹ ਲੰਗਰ ਵੱਲ ਨੂੰ ਜਾਂਦੇ ਆ ਜਾਂ ਹੋਰ ਪਾਸੇ ਜਾਂਦੇ ਆ, ਮਾੜਾ ਮੋਟਾ ਉਹ ਨਾਲ ਮੱਥਾ ਟੇਕ ਲੈਂਦਾ ਆ ਤੇ ਉੱਥੇ ਭਾਰੀ ਇਕੱਠ ਹੁੰਦਾ ਆ ਜੀ।
ਹੂੰ ਜੀ।
ਸੰਗਤ ਭਾਵਨਾਤਮਕ ਹੁੰਦੀ ਹੈ, ਪਰ ਉੱਥੇ ਪੋਲੀਟੀਕਲ ਸਪੀਚਾਂ ਸੁਣ ਕੇ ਕਈਆਂ ਦੇ ਦਿਲ ਵਲੂੰਧਰੇ ਜਾਂਦੇ ਆ, ਦੁਖਦੇ ਆ ਕਿ ਭਾਈ ਇਹ ਰਾਜਨੀਤੀ ਕਿਉਂ ਹੋ ਰਹੀ ਹੈ, ਇੱਥੇ ਧਾਰਮਿਕ ਗੱਲਾਂ ਕਿਉਂ ਨਹੀਂ ਹੁੰਦੀਆਂ, ਇੱਥੇ ਢਾਡੀ ਕਿਉਂ ਨਹੀਂ ਵਾਰਾਂ ਗਾਉਂਦੇ, ਇੱਥੇ ਸ਼ਬਦ ਗਾਇਨ ਕਿਉਂ ਨਹੀਂ ਹੁੰਦੇ, ਇੱਥੇ ਪੋਲੀਟੀਕਲ ਗੱਲ ਹੁੰਦੀ ਕਿਉਂ ਹੈ।
ਹੂੰ ਹੂੰ ਜੀ। ਹੂੰ ਜੀ।
ਤੁਹਾਨੂੰ ਸ਼ਾਇਦ ਯਾਦ ਹੋਊਗਾ ਕੋਵਿਡ ਦੇ ਦੌਰਾਨ ਤਾਂ ਖੈਰ ਇਹ ਕਾਨਫਰੰਸਾਂ ਬੰਦ ਹੋ ਗਈਆਂ ਸੀ।
ਬਿਲਕੁਲ।
ਉਸ ਤੋਂ ਬਾਅਦ ਵੀ ਕਈ ਪੋਲੀਟੀਕਲ ਪਾਰਟੀਆਂ ਨੂੰ ਇਹ ਲੱਗਿਆ ਸੀ ਕਿ ਅਸੀਂ ਇਹ ਪੋਲੀਟੀਕਲ ਕਾਨਫਰੰਸਾਂ ਬੰਦ ਕਰੀਏ। ਕਿਉਂ? ਕਿਉਂਕਿ ਇਹਦੇ 'ਚ ਕੂੜ ਪ੍ਰਚਾਰ ਹੁੰਦਾ ਆ, ਇੱਕ ਦੂਜੇ ਦੇ ਵਿਰੁੱਧ ਬੋਲਣਾ ਹੁੰਦਾ ਸੀ।
ਜੀ। ਹੂੰ
ਤੇ ਖੈਰ ਜਦੋਂ ਤੁਸੀਂ ਪੋਲੀਟੀਕਲ ਮੰਚ ਦੇ ਉੱਤੇ ਹੋ, ਚਾਹੇ ਉਹ ਗੁਰਦੁਆਰਾ ਸਾਹਿਬ 'ਚ ਹੈ, ਚਾਹੇ ਉਹ ਕੋਈ ਧਾਰਮਿਕ ਸਮਾਗਮ ਹੈ, ਤਾਂ ਮੈਨੂੰ ਲੱਗਦਾ ਹੈ ਕਿ ਜੇ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਦੇ ਵਿੱਚ ਵੀ ਹੋਣ ਨਾ ਇਹ ਕਾਨਫਰੰਸਾਂ, ਖੈਰ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਤਾਂ ਨਹੀਂ, ਮਤਲਬ ਉੱਥੇ ਪ੍ਰਕਾਸ਼ ਸ਼ਾਇਦ ਨਹੀਂ ਹੁੰਦਾ ਪੋਲੀਟੀਕਲ ਕਾਨਫਰੰਸਾਂ ਦੇ ਵਿੱਚ,
ਹੂੰ ਹੂੰ ਜੀ।
ਫਤਿਹਗੜ੍ਹ ਸਾਹਿਬ ਮੈਂ ਦੇਖਿਆ ਆ ਹੁੰਦਾ ਸੀ ਜੀ, ਜਦੋਂ ਬੀਬਾ ਹਰਸਿਮਰਤ ਕੌਰ ਹੋਣਾ ਨੇ ਨੰਨੀ ਛਾਂ ਵਾਲੇ ਬੂਟੇ ਵੰਡਣੇ ਸ਼ੁਰੂ ਕੀਤੇ ਸੀ, ਉਦੋਂ ਮੈਨੂੰ ਧਿਆਨ ਆ ਇੱਕ ਸਾਈਡ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀ।
ਹੂੰ
ਫਿਰ ਪੋਲੀਟੀਕਲ ਜਦੋਂ ਮੰਚ ਸਜਦਾ ਆ ਤੇ ਉਦੋਂ ਸ਼ਾਇਦ ਸਮਾਪਤੀ ਹੋ ਜਾਂਦੀ ਹੈ ਧਾਰਮਿਕ ਸਮਾਗਮਾਂ ਦੀ।
ਹੂੰ
ਹੁਣ ਲੋਕਾਂ ਦੇ ਇਮੋਸ਼ਨਸ ਨੂੰ, ਲੋਕਾਂ ਦੀਆਂ ਭਾਵਨਾਵਾਂ ਨੂੰ ਅਸੀਂ ਵੋਟਾਂ 'ਚ ਤਬਦੀਲ ਕਰਨਾ ਚਾਹੁੰਦੇ ਆ, ਔਰ ਇਹ ਹਰ ਸਾਲ ਦੀ ਕਹਾਣੀ ਹੈ, ਚਾਹੇ ਉਹ ਮਾਘੀ ਦਾ ਮੇਲਾ ਹੋਵੇ ਜੀ, ਚਾਹੇ ਵਿਸਾਖੀ ਦਾ ਮੇਲਾ ਹੋਵੇ ਜੀ, ਤੇ ਚਾਹੇ ਕੋਈ ਹੋਰ ਦੀਵਾਲੀ ਦੇ ਉੱਤੇ ਵੀ, ਚਲੋ ਉੱਥੇ ਪੋਲੀਟੀਕਲ ਕਾਨਫਰੰਸਾਂ ਤਾਂ ਨਹੀਂ ਹੁੰਦੀਆਂ, ਸ਼ਹੀਦੀ ਜੋੜ ਮੇਲ ਦੇ ਵਿੱਚ ਵੀ ਆਹੀ ਕੁਝ ਦੇਖਣ ਨੂੰ ਮਿਲਦਾ ਆ।
ਜੀ ਬਿਲਕੁਲ। ਹੂੰ ਹੂੰ
ਤੇ ਜਿਹੜਾ ਕੂੜ ਪ੍ਰਚਾਰ, ਜੇ ਕੋਈ ਪੋਲੀਟੀਕਲ ਬੰਦਾ ਚਾਹੁੰਦਾ ਵੀ ਹੈ ਕਿ ਭਾਈ ਮੈਂ ਸਿਰਫ ਧਰਮ ਦੀ ਗੱਲ ਕਰਾਂ ਇੱਥੇ, ਤਾਂ ਉਹ ਧਰਮ ਦੇ ਵਿੱਚ ਵੀ ਆਪਣੇ ਵਿਰੋਧੀਆਂ ਨੂੰ ਅਜਿਹਾ ਰਾਵਣ ਬਣਾ ਕੇ ਦਿਖਾਣਾ ਚਾਹੁੰਦਾ ਕਿ ਭਾਈ ਅਸੀਂ ਉਹ ਚੰਗੇ ਆ, ਬਾਕੀ ਤਾਂ ਮਾੜੇ ਆ।
ਹੂੰ
ਹੁਣ ਉੱਥੇ ਕੌਣ ਸੱਚ ਬੋਲਦਾ, ਕੌਣ ਝੂਠ ਬੋਲਦਾ ਆ, ਉਹਦਾ ਨਿਤਾਰਾ ਕਰਨਾ ਬੜਾ ਔਖਾ ਹੋ ਜਾਂਦਾ ਜੀ।
ਹੂੰ
ਕਿਉਂਕਿ ਮੈਂ ਸਿਰਫ ਧਰਮ ਦੀ ਗੱਲ ਕਰਾਂ ਇੱਥੇ, ਤਾਂ ਉਹ ਧਰਮ ਦੇ ਵਿੱਚ ਵੀ ਆਪਣੇ ਵਿਰੋਧੀਆਂ ਨੂੰ ਅਜਿਹਾ ਰਾਵਣ ਬਣਾ ਕੇ ਦਿਖਾਣਾ ਚਾਹੁੰਦਾ ਕਿ ਭਾਈ ਅਸੀਂ ਉਹ ਚੰਗੇ ਆ, ਬਾਕੀ ਤਾਂ ਮਾੜੇ ਆ।
ਹੂੰ
ਹੁਣ ਉੱਥੇ ਕੌਣ ਸੱਚ ਬੋਲਦਾ, ਕੌਣ ਝੂਠ ਬੋਲਦਾ ਆ, ਉਹਦਾ ਨਿਤਾਰਾ ਕਰਨਾ ਬੜਾ ਔਖਾ ਹੋ ਜਾਂਦਾ ਜੀ।
ਹੂੰ
ਕਿਉਂ? ਕਿਉਂਕਿ ਸੰਗਤ ਤਾਂ ਆਈ ਆ ਮੱਥਾ ਟੇਕਣ, ਉਹਨੇ ਜੋ ਸੁਣ ਲਿਆ ਉਹਨੇ ਕਿਹਾ ਹਾਂ ਭਾਈ ਆਹ ਗੱਲ ਚੰਗੀ ਸੀ, ਇਹਨਾਂ ਨੇ ਗੱਲ ਚੰਗੀ ਕੀਤੀ, ਇਹਨਾਂ ਨੇ ਧਰਮ ਵਾਲੀ ਗੱਲ ਕੀਤੀ ਆ।
ਬਿਲਕੁਲ। ਹੂੰ ਜੀ।
ਧਾਰਮਿਕ ਪ੍ਰਵਿਰਤੀ ਹੁੰਦੀ ਹੈ, ਉਹਨੂੰ ਡਿਜੀਟਾਈਜ਼ ਕੀਤਾ ਜਾਂਦਾ ਆ, ਉਹਨਾਂ ਭਾਵਨਾਵਾਂ ਨੂੰ ਡਿਜਿਟਸ ਦੇ ਵਿੱਚ ਕਿ ਭਾਈ ਇੰਨੇ ਕੁ ਲੋਕ ਆਏ ਸੀਗੇ, ਸਾਡੀ ਰੈਲੀ 'ਚ ਤਾਂ 10,000 ਆਏ ਸੀ, ਸਾਡੀ ਰੈਲੀ 'ਚ 20,000 ਆਏ ਸੀ, ਇਕੱਠ ਦਿਖਾਣਾ ਹੁੰਦਾ ਜੀ।
ਹੂੰ ਬਿਲਕੁਲ।
ਇੱਥੋਂ ਤੱਕ ਕਿ ਧਰਮਿੰਦਰ ਜੀ ਮਾਫ ਕਰਿਓ, ਮੈਨੂੰ ਯਾਦ ਹੈ ਕਈ ਲੋਕਾਂ ਨੇ ਆਪਣੇ ਬਜ਼ੁਰਗਾਂ ਦੀਆਂ, ਆਪਣੇ ਤੋਂ ਵਿਛੜੇ ਹੋਈਆਂ ਦੀਆਂ ਬਰਸੀਆਂ ਮਨਾਉਣੀਆਂ, ਜਦੋਂ ਬਰਸੀਆਂ ਦੇ ਸਮਾਗਮਾਂ ਦੇ ਉੱਤੇ ਵੀ ਪੋਲੀਟੀਕਲ ਪ੍ਰਚਾਰ ਹੁੰਦਾ ਆ, ਇਕੱਠ ਦਿਖਾਣੇ ਹੁੰਦੇ ਆ ਵੱਡੇ ਵੱਡੇ ਕਿ ਜੀ ਸਾਡੇ ਬਰਸੀ ਦੇ ਉੱਤੇ, ਸਾਡੇ ਬਾਪੂ ਜੀ ਦੀ ਬਰਸੀ ਤੇ, ਸਾਡੇ ਪਿਤਾ ਜੀ ਦੀ ਬਰਸੀ ਤੇ, ਸਾਡੇ ਮਾਤਾ ਜੀ ਦੀ ਬਰਸੀ ਤੇ ਨਾ, ਸਾਡੇ ਮਰਹੂਮ ਜਿਹੜੇ ਵੀ ਕੋਈ ਲੀਡਰ ਜਾ ਚੁੱਕੇ ਨੇ ਇਸ ਦੁਨੀਆ ਚੋਂ, ਉਹਨਾਂ ਦੀ ਬਰਸੀ ਦੇ ਉੱਤੇ ਇਕੱਠ ਬਹੁਤ ਆ ਜੀ, ਕਿ ਲੋਕ ਅਜੇ ਵੀ ਉਹਦੇ ਨਾਲ ਨੇ, ਸਾਡੇ ਪਰਿਵਾਰ ਨੂੰ ਤੁਸੀਂ ਕਿਤੇ ਇਹ ਨਾ ਸੋਚ ਲਓ ਵੀਕ ਹੋ ਗਿਆ।
ਬਿਲਕੁਲ। ਹੂੰ ਹੂੰ ਜੀ।
ਸੋ ਵੱਡੇ ਇਕੱਠ ਕਰਨਾ ਉਹਨੂੰ ਇੱਕ ਪਾਵਰ ਦਾ ਸਿੰਬਲ ਮੰਨਿਆ ਜਾਂਦਾ ਆ। ਤੇ ਪੋਲੀਟੀਕਲ ਰੈਲੀਆਂ 'ਚ, ਖੈਰ ਗੁਰਦੁਆਰਿਆਂ 'ਚ ਤਾਂ ਸ਼ਾਇਦ ਹੈ ਜਾਂ ਨਹੀਂ ਹੈ ਮੈਨੂੰ ਪਤਾ ਨਹੀਂ, ਪਰ ਮੈਂ ਯਾਦ ਰੱਖਿਓ ਦੋਸਤੋ, ਕਿਤੇ ਇਹਨੂੰ ਚੀਜ਼ ਨੂੰ ਇਹ ਸਮਝ ਲਓ ਕਿ ਭਾਈ ਧਾਰਮਿਕ ਸਮਾਗਮ ਨਹੀਂ ਹੋਣੇ ਚਾਹੀਦੇ।
ਹੂੰ
ਮੈਂ ਕਹਿ ਰਿਹਾ ਕਿ ਧਾਰਮਿਕ ਸਮਾਗਮ ਹੋਣੇ ਚਾਹੀਦੇ ਨੇ, ਪਰ ਪੋਲੀਟੀਕਲ ਰੈਲੀਆਂ ਦੇ ਕੀ ਲੋਕ ਹੱਕ 'ਚ ਨਹੀਂ ਜਾਂ ਅਗੇਂਸਟ ਨੇ।
ਹੂੰ
ਜਿਹੜਾ BJP ਨੇ ਇਸ ਵਾਰ ਕਹਿਤਾ ਕਿ ਅਸੀਂ ਤਾਂ ਜੀ ਇਕੱਲੇ ਹੀ ਪੋਲੀਟੀਕਲ ਰੈਲੀ ਕਰਾਂਗੇ, ਉਹਨਾਂ ਕੋਲੇ ਹੁਣ ਸਿੱਖ ਲੀਡਰ ਨੇ ਜੀ, ਸਿੱਖ ਚਿਹਰੇ ਨੇ ਉਹਨਾਂ ਕੋਲੇ।
ਹੂੰ ਜੀ ਬਿਲਕੁਲ।
ਉਹ ਕਹਿੰਦੇ ਜੀ ਖਦਰਾਣੇ ਦੀ ਢਾਬ ਵਾਲੀ ਥਾਂ ਤੇ ਅਸੀਂ ਇਸ ਵਾਰ ਪੋਲੀਟੀਕਲ ਰੈਲੀ ਕਰਾਂਗੇ ਔਰ ਗੱਜ ਕੇ ਉੱਥੇ ਅਸੀਂ ਗੱਲ ਕਰਾਂਗੇ ਆਪਣੀ ਪਾਰਟੀ ਦੀ ਬੇਸ ਤਾਂ 2027 ਦੇ ਵਿੱਚ ਆਪ ਚੋਣਾਂ ਲੜਾਂਗੇ।
ਹੂੰ ਜੀ ਬਿਲਕੁਲ।
ਸੋ ਇਹ ਬੜੀ ਵੱਡੀ ਚਰਚਾ ਛਿੜਨ ਵਾਲੀ ਹੈ, ਕਿਉਂਕਿ 2019 ਚ ਸ਼ਾਇਦ ਵੱਖ ਹੋ ਗਏ ਸੀ Akali dal ਤੇ BJP, 2019 ਜਾਂ 20 ਦੇ ਵਿੱਚ, ਜਦੋਂ ਕਿਸਾਨੀ ਧਰਨਾ ਚੱਲਿਆ ਸੀ ਜੀ।
ਜੀ, ਜਦੋਂ ਕਿਸਾਨੀ ਅੰਦੋਲਨ ਵੇਲੇ।
ਸੋ ਉਦੋਂ ਜਦੋਂ ਤੁਸੀਂ ਵੱਖ ਹੋ ਗਏ, ਉਸ ਤੋਂ ਬਾਅਦ BJP ਚੁੱਪਚਾਪ ਚੁੱਪਚਾਪ ਤਿਆਰੀ ਕਰਦੀ ਰਹੀ। ਉਹਨਾਂ ਨੂੰ 6-7 ਸਾਲ ਹੋ ਗਏ ਜੀ। ਹੁਣ 7 ਸਾਲਾਂ 'ਚ ਉਹ ਇੰਨਾ ਕੁ ਉੱਭਰ ਕੇ ਉੱਤੇ ਆ ਗਏ, ਇੰਨਾ ਕੁ ਗੱਜ ਕੇ ਬੋਲ ਰਹੇ ਆ ਕਿ ਅਸੀਂ ਪੋਲੀਟੀਕਲ ਰੈਲੀ ਕਰਾਂਗੇ।
ਹੂੰ
That means Shiromani Akali Dal Badal weak ਹੋਇਆ ਆ।
ਹੂੰ
ਸ਼੍ਰੋਮਣੀ Akali dal ਬਾਦਲ ਵੀਕ ਹੋਇਆ ਆ।
ਜੀ।
ਹਜੇ ਪੁਨਰ ਸੁਰਜੀਤ ਵਾਲਿਆਂ ਦਾ ਤਾਂ ਕੋਈ ਥਾਂ ਟਿਕਾਣਾ ਹੀ ਨਹੀਂ ਹੈ ਵੀ ਉਹਨਾਂ ਨੇ ਕੁਝ ਅੱਗੇ ਕਰਨਾ ਹੈ, ਵਧਣਾ ਨਹੀਂ ਵਧਣਾ, ਕੁਝ ਨਹੀਂ ਪਤਾ ਉਹਨਾਂ ਨੂੰ।
ਹੂੰ
ਖੈਰ, ਅਸੀਂ ਇਹ ਤਾਂ ਚਾਹੁੰਦੇ ਆ ਕਿ ਖੇਤਰੀ ਪਾਰਟੀ ਅੱਗੇ ਆਵੇ, ਤਾਂ ਜੋ ਕੇਂਦਰ ਦੀ ਜਿਹੜੀ ਪਾਰਟੀ ਹੈ ਉਹ ਸਾਡੇ ਪੰਜਾਬ ਦੇ ਲੀਡਰ ਖਿੱਚ ਕੇ ਉਧਰ ਨਾ ਲੈ ਜੇ ਤੇ ਕੇਂਦਰ ਦੀਆਂ ਨੀਤੀਆਂ, ਉਹ ਕਦੇ BBMB ਹੋ ਗਿਆ ਜੀ, ਕਦੇ ਸਾਡਾ ਚੰਡੀਗੜ੍ਹ ਯੂਨੀਵਰਸਿਟੀ ਹੋ ਗਈ, ਪੰਜਾਬ ਯੂਨੀਵਰਸਿਟੀ, ਕਦੇ ਪੰਜਾਬੀ ਬੋਲਦੇ ਇਲਾਕੇ ਹੋ ਗਏ, ਕਦੇ ਸਾਡੇ ਜਿਹੜੇ ਬੰਦੀ ਸਿੰਘ ਹੋ ਗਏ।
ਜੀ। ਹੂੰ ਹੂੰ
ਸੋ ਇਹਨਾਂ ਚੀਜ਼ਾਂ ਦੇ ਉੱਤੇ ਕੇਂਦਰ ਨਾ ਖੇਡ ਸਕੇ, ਉਹਦੇ ਲਈ ਖੇਤਰੀ ਲੀਡਰਸ਼ਿਪ ਬੜੀ ਜ਼ਰੂਰੀ ਹੈ। ਤੇ ਜਿਹੜੇ ਲੀਡਰ ਜਾ ਕੇ ਕੇਂਦਰ ਦੇ ਅੱਗੇ ਹੱਥ ਝੁਕਾ ਕੇ, ਹੱਥ ਜੋੜ ਕੇ ਬਹਿ ਜਾਣਗੇ, ਗੋਡੇ ਟੇਕ ਕੇ, ਉਹਨਾਂ ਤੇ ਤਾਂ ਉਹਨਾਂ ਦੀਆਂ ਨੀਤੀਆਂ ਲਾਗੂ ਹੋਣਗੀਆਂ ਜੀ।
ਬਿਲਕੁਲ ਜੀ। ਹੂੰ
BJP ਆਏ ਜੀ ਸੱਦ ਕੇ, ਭਾਈਵਾਲੀ ਕਰੇ, ਪਰ ਉਸ ਸ਼ਰਤ ਤੇ ਕਿ ਪੰਜਾਬ ਦੀ ਲੀਡਰਸ਼ਿਪ ਜ਼ਿਆਦਾ ਆ ਉਹਦੇ 'ਚ ਤੇ ਇਹਨਾਂ ਦੀ ਖੁਦ ਮੁਖਤਿਆਰੀ ਨੂੰ ਕੋਈ ਖਤਰਾ ਨਹੀਂ ਹੈ।
ਬਿਲਕੁਲ ਜੀ। ਹੂੰ ਜੀ
ਪਰ ਬੜੀ ਕਮਾਲ ਦੀ ਖਬਰ ਹੈ ਜੀ ਇਹ ਕਿ ਮਾਘੀ ਦੇ ਮੇਲੇ ਤੇ ਇਸ ਵਾਰ ਜਿਹੜਾ ਅਸੀਂ ਕਹਿ ਦਿੰਦੇ ਆ ਜੀ ਆਮ ਆਦਮੀ ਪਾਰਟੀ, ਸ਼੍ਰੋਮਣੀ Akali dal, ਕਾਂਗਰਸ ਤੇ BJP ਨਾ, ਇਹਦੇ ਤੋਂ ਇਲਾਵਾ ਸਿਮਰਨਜੀਤ ਸਿੰਘ ਮਾਨ ਹੋਣੀ ਵੀ ਕਿਤੇ ਕਿਤੇ ਉਹਨਾਂ ਦੀ ਪਾਰਟੀ ਵੀ ਸਿਰ ਕੱਢਦੀ ਹੈ, ਦੋ ਚਾਰ ਸੀਟਾਂ ਉਹ ਵੀ ਕਈ ਵਾਰ ਲੈ ਜਾਂਦੇ ਆ ਜੀ।
ਜੀ। ਅੱਛਾ, ਵਾਰਸ ਪੰਜਾਬ ਦੇ ਵਾਲੇ ਵੀ ਐਕਟਿਵ ਹੋ ਗਏ।
ਵਾਰਸ ਪੰਜਾਬ ਦੇ ਐਕਟਿਵ ਹੋ ਗਏ। ਸੋ ਇਹ 5-6 ਕੋਨੀ ਮੁਕਾਬਲਾ ਹੋਣ ਵਾਲਾ ਆ ਇਸ ਵਾਰ। ਤੇ ਦੂਜੀ ਗੱਲ, ਕੱਲ ਅਸੀਂ ਇੰਟਰਵਿਊ ਕੀਤਾ ਸੁਰਜੀਤ ਸਿੰਘ ਰੱਖੜਾ ਹੋਣਾ ਦਾ, ਇੱਕ ਬੜਾ ਲੰਮਾ ਇੰਟਰਵਿਊ ਹੈ ਜੀ, 1.5-2 ਘੰਟੇ ਦਾ ਇੰਟਰਵਿਊ ਆ ਉਹ।
ਬਿਲਕੁਲ ਜੀ। ਹੂੰ ਜੀ।
ਉਹ ਜ਼ਰੂਰ 2-3 ਦਿਨਾਂ ਦੇ ਵਿੱਚ ਅਸੀਂ ਚੈਨਲ ਤੇ ਦਿਖਾ ਦਾਂਗੇ। ਪਰ ਉਹਦੇ 'ਚ ਜਿਹੜੀਆਂ ਗੱਲਾਂ ਸਾਹਮਣੇ ਆਈਆਂ, ਉਹ ਕਹਿੰਦੇ ਜੀ ਸ਼੍ਰੋਮਣੀ Akali dal ਨੂੰ ਇੱਕ ਨੂੰ ਹੀ ਵੋਟ ਪੈਂਦੀ ਹੈ,
ਹੂੰ ਹੂੰ
ਚਾਹੇ ਕਹਿੰਦੇ ਉਹ ਬਾਦਲ ਕਿਆਂ ਨੂੰ ਪੈ ਜੇ, ਯਾਨੀ ਕਿ ਪੰਥਕ ਵੋਟ। ਉਹ ਕਹਿੰਦੇ ਪੰਥਕ ਵੋਟ ਇੱਕ ਪਾਰਟੀ ਨੂੰ ਪੈਣੀ ਹੈ, ਚਾਹੇ ਇੱਕ Akali dal ਨੂੰ ਪੈ ਜੇ। ਕਈ ਵਾਰੀ ਕਹਿੰਦੇ ਉਹਨਾਂ ਨੇ ਮਾਨ ਸਾਹਿਬ ਨੂੰ ਜਿਤਾਇਆ ਜਦੋਂ 92 ਤੋਂ ਬਾਅਦ 94 ਚ ਸ਼ਾਇਦ ਤੇ 91 ਚ ਉਹਨਾਂ ਦੀ ਪਾਰਟੀ ਨੂੰ ਕਹਿੰਦੇ ਕਿੰਨੀਆਂ ਸੀਟਾਂ ਦੇਤੀਆਂ ਸੀ।
ਹੂੰ
ਇਦਾਂ ਹੀ ਹੁਣ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਦੌਰ ਚੱਲਿਆ ਤਾਂ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਵੋਟਾਂ ਪਈਆਂ, ਬਾਕੀ Akali dal ਸਾਰੇ ਹਾਸ਼ੀਏ ਤੇ ਰਹਿ ਗਏ।
ਜੀ।
ਕਹਿੰਦੇ ਜੀ ਜਿਹੜਾ Akali dal ਸਟਰੋਂਗ ਹੋਇਆ ਵੋਟਾਂ ਤਾਂ ਪੈਣੀਆਂ ਉਹਨੂੰ, ਇਹ ਨਾ ਸੋਚਿਓ ਕਿ ਵੋਟਾਂ ਉਹ ਡਿਵਾਈਡ ਹੋਣਗੀਆਂ।
ਹੂੰ
ਸੋ ਪੰਥਕ ਵੋਟ ਕੰਸੋਲੀਡੇਟ ਹੈ, ਪੰਥਕ ਵੋਟਰ ਕੰਸੋਲੀਡੇਟਡ ਹੈ, ਪਰ ਸ਼੍ਰੋਮਣੀ Akali dal ਬਾਦਲ ਉੱਤੇ ਆਂਦਾ ਆ, ਪੁਨਰ ਸੁਰਜੀਤ Akali dal ਆਂਦਾ ਆ।
ਹੂੰ
ਖੈਰ ਜਿਹਦੀ ਉਮੀਦ ਦੇਖੋ ਬਹੁਤ ਘੱਟ ਲੱਗ ਰਹੀ ਹੈ ਅਜੇ ਤੱਕ ਤੇ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਫਾਈਨੈਂਸ ਦੀਆਂ ਪ੍ਰੋਬਲਮ ਨੇ, ਕਈ ਕੁਛ ਹੈ।
ਜੀ।
ਹੁਣ ਕੇਂਦਰ ਵਾਲੀ BJP ਦੀ ਜ਼ਰੂਰਤ ਕਿਹਨੂੰ ਪੈਂਦੀ ਹੈ
ਹੂੰ ਬਿਲਕੁਲ।
ਜਾਂ BJP ਨੂੰ ਕਿਹਦੀ ਜ਼ਰੂਰਤ ਪੈਂਦੀ ਹੈ? ਕਹਿੰਦੇ ਜੀ BJP ਵਾਲੇ ਕਹਿੰਦੇ ਜੀ ਅਸੀਂ Akali dal ਤੋਂ ਬਿਨਾਂ ਪੰਜਾਬ 'ਚ ਸਰਕਾਰ ਨਹੀਂ ਬਣਾਣੀ।
ਹੂੰ
ਇਹ ਗ੍ਰਹਿ ਮੰਤਰੀ Amit shah ਜੀ ਦਾ ਕਹਿਣਾ ਸੀ ਰੱਖੜਾ ਭਰਾਵਾਂ ਨੂੰ, ਜਦੋਂ ਕਹਿੰਦੇ ਅਸੀਂ ਮੁਲਾਕਾਤ ਕਰਨ ਗਏ ਇਲੈਕਸ਼ਨਾਂ ਤੋਂ ਪਹਿਲਾਂ, ਜਦੋਂ ਸੀਟ ਸ਼ੇਅਰਿੰਗ ਦੀ ਗੱਲ ਹੋਣੀ ਸੀ, ਉਹਨਾਂ ਨੇ ਪੂਰੀ ਗੱਲ ਦੱਸੀ ਆ, ਬਿਆਨੀ ਆ ਉਹਨਾਂ ਨੇ।
ਜੀ। ਹੂੰ
ਤੇ ਉਹ ਕਹਿੰਦੇ ਜੀ ਅਸੀਂ ਗਏ, ਉਹ ਕਹਿੰਦੇ ਜੀ ਅਸੀਂ ਦੱਸੋ ਵੀ ਕੇਂਦਰ 'ਚ ਆ ਜਾਂਗੇ? ਕਹਿੰਦੇ ਜੀ ਅਸੀਂ ਪੱਕਾ ਆਵਾਂਗੇ, ਪਰ ਕਹਿੰਦੇ ਪੰਜਾਬ ਮੇਂ ਹਮ Akali dal ਕੇ ਬਿਨਾ ਸਰਕਾਰ ਨਹੀਂ ਬਣਾਨਾ ਚਾਹਤੇ, ਆਪ ਬਣਾ ਲਓ ਅਗਰ 5 ਸੀਟें। ਇਹ Amit shah ਜੀ ਨੇ ਜੋ ਰੱਖੜਾ ਸਾਹਿਬ ਨੇ ਦੱਸਿਆ, ਐਗਜ਼ੈਕਟ ਤਾਂ ਨਹੀਂ ਮੈਂ ਕੋਟ ਕਰ ਰਿਹਾ, ਪਰ ਜੋ ਉਹਨਾਂ ਨੇ ਬਿਆਨਿਆ ਉਹ ਮੈਂ ਥੋੜ੍ਹਾ ਜਿਹਾ ਆਪਣੇ ਸ਼ਬਦ ਵਿੱਚ ਮੇਲ ਖਾ ਜਾਣਗੇ ਮੇਰੇ, ਉਹਦੇ 'ਚ ਮਿਲਾਵਟ ਹੋ ਜੂਗੀ।
ਹੂੰ ਹੂੰ
ਉਹ ਕਹਿੰਦੇ ਜੀ, ਉਹ ਕਹਿੰਦੇ ਆ ਕਿ ਅਸੀਂ Akali dal ਨੂੰ ਇਹ ਕਹਿੰਦੇ ਆ ਕਿ ਜਿਹੜੀਆਂ 5 ਸੀਟਾਂ ਤੁਸੀਂ ਹਾਰਨੀਆਂ ਨੇ ਸਾਨੂੰ ਉਹ ਦੇ ਦਿਓ,
ਹੂੰ ਜੀ।
ਉਹ ਦੇ ਦਿਓ ਤੇ ਆਜੋ ਸਮਝੌਤਾ ਕਰਦੇ ਆ, ਚੱਲਦੇ ਆ। ਕਹਿੰਦੇ ਅਸੀਂ ਸੁਖਬੀਰ ਬਾਦਲ ਸਾਹਿਬ ਨਾਲ ਆ ਕੇ ਗੱਲ ਕੀਤੀ ਤੇ ਉਹ ਕਹਿੰਦੇ ਵੀ ਇਸ ਤਾਂ 4 ਸੀਟਾਂ ਦੇਵਾਂਗੇ।
ਹੂੰ
ਕਹਿੰਦੇ ਚਲੋ ਤੁਸੀਂ ਮੁਲਾਕਾਤ ਕਰਾ ਦਿਓ। ਕਹਿੰਦੇ ਜੀ Amit shah ਜੀ ਕਹਿੰਦੇ ਕਿ ਮੈਂ ਇਕੱਲੇ ਨੂੰ ਨਹੀਂ ਮਿਲਣਾ ਸੁਖਬੀਰ ਬਾਦਲ ਨੂੰ, ਵੀ ਉਹ ਅੰਦਰ ਕੁਛ ਕਹਿ ਕੇ ਜਾਂਦੇ ਆ, ਬਾਹਰ ਜਾ ਕੇ ਕੁਛ ਹੋਰ ਕਹਿ ਦਿੰਦੇ ਆ।
ਹੂੰ ਜੀ।
ਤੇ ਰੱਖੜਾ ਸਾਹਿਬ ਨੇ ਕਿਹਾ ਜੀ, ਮੈਂ ਐਗਜ਼ੈਕਟ ਉਦਾਂ ਹੀ ਦੱਸ ਰਿਹਾ ਰੱਖੜਾ ਸਾਹਿਬ ਨੂੰ ਜੋ Amit shah ਜੀ ਨੇ ਕਿਹਾ, ਗ੍ਰਹਿ ਮੰਤਰੀ ਸਾਹਿਬ ਨੇ।
ਹੂੰ ਜੀ।
ਹੁਣ Akali dal ਜਿੰਨੇ ਮਰਜ਼ੀ ਉਹਦੇ ਟੋਟੇ ਹੋ ਜਾਣ ਜੀ, ਜਿੰਨੀਆਂ ਮਰਜ਼ੀ ਪਾਰਟੀਆਂ ਬਣ ਜਾਣ, ਪਰ ਪੰਥਕ ਵੋਟ ਕੰਸੋਲੀਡੇਟਡ ਹੈ, ਉਹ ਕੌਣ ਲੈ ਕੇ ਜਾਊਗਾ ਉਹ ਡਿਪੈਂਡ ਕਰਦਾ ਆ।
ਹੂੰ ਜੀ ਬਿਲਕੁਲ ਜੀ।
ਦੂਜੇ ਪਾਸੇ ਭਾਜਪਾ, ਸਿੱਖ ਚਿਹਰੇ, ਪੰਜਾਬੀ ਚਿਹਰੇ, ਸੁਨੀਲ ਜਾਖੜ ਸਾਹਿਬ ਦੀ ਜੇ ਕੋਈ ਗੱਲ ਆਉਂਦੀ ਹੈ ਤਾਂ ਭਾਜਪਾ ਵਾਲੇ ਕਈ ਲੀਡਰ ਦੇਖਿਆ ਮੈਂ ਪ੍ਰਮੋਟ ਹੀ ਨਹੀਂ ਕਰਦੇ ਜੀ।
ਹੂੰ
ਉਹਨਾਂ ਨੂੰ ਪੁੱਛ ਲਓ ਜਾਖੜ ਸਾਹਿਬ ਨੇ ਆਹ ਬਿਆਨ ਦਿੱਤਾ ਆ, ਤਾਂ BJP ਵਾਲੇ ਉਹਦੇ ਤੇ ਕੋਈ ਟਿੱਪਣੀ ਹੀ ਨਹੀਂ ਕਰਦੇ
ਉਹਨਾਂ ਨੇ ਤਾਂ ਕਾਰਜਕਾਰੀ ਪ੍ਰਧਾਨ ਆਪਣਾ ਲਾ ਲਿਆ ਜੀ।
ਜੀ। ਯਾਨੀ ਕਿ ਚਰਚਾ ਜਿਹੜੀ ਹੈ ਉਹ ਇਹ ਹੈ ਕਿ ਸਾਰੀਆਂ ਪਾਰਟੀਆਂ ਦੇ ਵਿੱਚ ਲੀਡਰ ਦੋ ਫੜ ਹੋਏ ਹੋਏ ਆ।
ਹੂੰ ਜੀ।
ਹੁਣ ਆ ਤੁਸੀਂ ਇਹਦੇ ਤੇ ਲੈ ਲਓ, ਜਿਹੜਾ ਦਿੱਲੀ ਵਾਲੇ ਮੁੱਖ ਮੰਤਰੀ ਸਾਬਕਾ ਮੁੱਖ ਮੰਤਰੀ ਦੀ ਗੱਲ ਚੱਲਦੀ ਆ, ਉਹਦੇ ਤੇ ਵੀ ਖੈਰ ਚਰਚਾ ਕਰਾਂਗੇ, ਪਰ ਆ ਬੜੀ ਵੱਡੀ ਖਬਰ ਸੀ ਜੀ ਕਿ BJP ਕੱਲੀ ਆ ਰਹੀ ਹੈ ਮਾਘੀ ਦੇ ਮੇਲੇ ਤੇ ਆਪਣੀ ਪੋਲੀਟੀਕਲ ਕਾਨਫਰੰਸ ਕਰਨ।
ਹਾਂਜੀ ਬਿਲਕੁਲ ਜੀ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ।
ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।